ਮਨਸਤ ਪਿੱਛੇਲਾ ਬਜਟ ਹੈ ਤੇ ਕਿਵੇਂ ਆਜ ਨੂੰ ਪਿਛਲੇ ਸਾਰੇ ਪੰਜਾਬ ਵਾਸਤੇ ਜਿਹੜੀਆਂ ਉਹਨਾਂ ਸਫਾਈ ਵਾਸਤੇ ਤੇ ਸੀਵਰੇਜ ਨੂੰ ਜਿਹੜੀ ਸਾਫ ਕਰਦੀ ਹੈ ਜਿਹੜੀ ਮਸ਼ੀਨ ਵੱਡੀ ਮਸ਼ੀਨ ਸਖਸ਼ਣ ਸੀਵਰੇਜ ਕਰਿਆ ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਉਹਨਾਂ 19 ਕਰੋੜ 44 ਕਰੋੜ 730 ਮਸ਼ੀਨਾਂ ਦੇ ਤੋਂ 40 ਕਰੋੜ ਦਾ ਬਜਟ ਹੈ ਉਹਦੇ ਚੋ ਪਹਿਲੇ ਕਲਸਟਰ ਵਾਸਤੇ ਜੋ ਸਰੂਪ ਨੂੰ ਸੀ ਕਲਸਟਰ ਬਣਾਇਆ ਕਲਸਟਰ ਵਿੱਚ ਹੈਡ ਆਫਿਸ ਲਾ ਲਿਆ ਮਾੜੇ ਵਾਲੇ ਤੇ ਚਾਰ ਪੰਜ ਜਿਲੇ ਵੀ ਜੱਟੀਆਂ ਉੱਥੇ ਖੜੀਆਂ ਰਹਿਣਗੀਆਂ ਤੇ ਜਿਹੜੇ ਜਿਲੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ ਉਸਨੂੰ ਤਾਂ ਚਾਹੀਦੀ ਨਹੀਂ ਸਫਾਈ ਵਾਸਤੇ ਚਾਹੀਦੀ ਉਹ ਠੀਕ ਚਲੀ ਜਾਵੇ ਤੇ ਨਾਲ 2 ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ ਉਹ ਵੀ 200 100 216 14 ਕਰੋੜ ਤੋਂ 30 ਲੱਖ ਦਾ ਹੈ 216 ਮਸ਼ੀਨਾਂ ਇੱਥੇ ਸਨ ਵਾਸਤੇ ਤੇ ਟੂਰੇ ਵਾਸਤੇ ਵੀ ਅਲੱਗ ਤੋਂ ਆ ਰਹੀਆਂ ਨੇ ਉਹ ਵੀ ਦੋ ਚਾਰ ਦਿਨਾਂ ਚ ਤੁਸੀਂ ਉਹਦਾ ਵੀ ਕੋਲੋਂ ਬਲਾਮਾ ਕਰਦੇ ਤੇ ਸ਼ਹਿਰਾਂ ਦੀ ਸੀਵਰੇਜ ਵੀ ਤੇ ਸੜਕਾਂ ਦੀ ਸਫਾਈ ਸੋ ਇਹਦੇ ਨਾਲ ਸਟਾਫ ਵੀ ਦੋ ਸਾਲ ਲਈ ਟਾਈਟਲ ਨਾਲ ਆਲੀ ਨੌਂ ਨਹੀਂ ਲੱਗਦੇ ਤੇ ਕਿਉਂਕਿ ਟੈਕਨੀਕਲ ਜਿਹੜੇ ਵੀ ਉਹਨਾਂ ਨੂੰ ਪਤਾ ਨਹੀਂ ਚਲਾਉਂਦੇ ਸੋ ਜ਼ਰੂਰੀ ਜਿਹੇ ਕਲਸਟਰ ਦਾ ਅਧਿਕਾਰ ਨਹੀਂ ਬਾਕੀ ਸਵੇ ਸਵੇ ਕਿਤੇ ਹਰ ਇਸ ਤੋਂ ਪਹਿਲਾਂ ਜਿਹੜੇ ਹਰ ਤਰ੍ਹਾਂ ਦੇ ਪੋਸਟ ਦੇ ਸਬੰਧਤ ਮੌਜੂਦਾ ਆਪਣਾ ਤੇ ਬਣਾਇਆ ਹਾਂ ਹਾਂਜੀ ਸਬ ਤਹਿਸੀਲ ਭਵਾਨੇ ਦਾ ਜਿਹਦੇ ਵਿੱਚ ਬਹੁਤ ਸ਼ਾਨਦਾਰ ਅਜੇਮ ਆਫਿਸ ਫਰਦ ਫਰਦ ਕੇ ਅੰਦਰ ਅਦਵਾਰੀ ਆਫਿਸ ਕਾਨੂੰਗੋ ਆਫਿਸ ਦੇ ਰਿਕਾਰਡ ਜਿਹੜਾ ਰਿਕਾਰਡ ਰੂਨਦੀ ਹੈ ਤੇ ਤਾਂ ਕਿ ਇੱਕੋ ਜਗ੍ਹਾ ਤੇ ਸਾਰਾ ਕੁਝ ਮਿਲ ਜੇ ਪਟਵਾਰਖਾਨਾ ਕਿਤੇ ਹੋਰ ਹੁੰਦਾ ਸੀ ਹੈਨਾ ਤੇ ਜਿਹੜਾ ਐਸਡੀਐਮ ਦਾ ਆਫਿਸ ਕਿਤੇ ਹੋਰ ਹੁੰਦਾ ਸੀ ਤੇ ਫਰਦ ਕੇਂਦਰ ਕਿਤੇ ਹੋਰ ਹੁੰਦਾ ਸੀ ਬਹੁਤ ਜਗ੍ਹਾ ਤੇ ਜਾਣਾ ਪੈਂਦਾ ਸੀ ਪਿਆਰੀ ਜਿਹੀ ਸੋ ਸਤਸਿਲ ਚੀਮਾ ਵੀ ਚੱਲ ਜਿਹੜੀ ਹੈ ਉਦਕਾ ਬਿਲ ਹੋ ਚੁੱਕਿਆ ਤੇ ਵਿਰਵੇ ਦਾ ਵੀ ਚੁੱਕਿਆ ਤੇ ਇੱਥੇ ਪਲੇ 1 ਹੋ ਗਿਆ ਉਹ ਚੁੱਕਿਆ ਆਉਣ ਵਾਲੇ ਦਿਨਾਂ ਚ ਪੰਜਾਬ ਦੇ ਸਾਰੇ ਸਤਸਿਲਾਂ ਤੇ ਤਸਵੀਲਾਂ ਅਪਡੇਟ ਕੀਤਾ ਜੂਗਾ ਲੇਟੈਸਟ ਜਿਹੜਾ ਬਿਲਡਿੰਗ ਹੈ ਲੇਟੈਸਟ ਮਟੀਰੀਅਲ ਨਾਲ ਸ਼ਾਨਦਾਰ ਉੱਥੇ ਬਾਥਰੂਮ ਬਣਾਏ ਹੋਏ ਨੇ ਬੇਟਿੰਗ ਰੂਮ ਨੇ ਇਹਨਾਂ ਨੇ ਪਾਣੀ ਦਾ ਪ੍ਰਬੰਧਨ ਤਾਂ ਕਿ ਜੋ ਵੀ ਆਵੇ ਉੱਥੇ ਉਹਨੂੰ ਕੋਈ ਤਕਲੀਫ ਨਾ ਹੋਵੇ ਪਰ ਮੈਂ ਇਹ ਦੱਸਣਾ ਲੇਕਿਨ ਹੋਰ ਗੱਲ ਜਦੋਂ ਅੱਜ ਕਿਸਾਨ ਦੀ ਮੀਟਿੰਗ ਹੋਈ ਸੀ 25 ਮੀਟਿੰਗ ਚਾਰ ਚਾਰ ਮੀਟਿੰਗ ਇਸ ਤਾਂ ਮੈਂ ਵੀ ਨਾਲ ਸੀਗਾ ਪਹਿਲਾਂ ਸੀ ਤੇ ਅੱਜ ਫੇਰ ਜਿਹੜਾ ਅੱਜ ਸ਼ਿਲਾ ਚਾਂਦ ਜੀ ਕਿਸ ਮੰਤਰੀ ਵੀ ਆ ਰਹੇ ਨੇ ਉਸ ਲਈ ਮੀਟਿੰਗ ਹੋ ਆ ਸਕਦੀ ਹੈ ਮੈਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਜਿਹੜਾ ਪ੍ਰੋਜੈਕਟ ਮਿਲਾਂ ਮਨ ਕੇ ਤੇ ਕਿਸਾਨਾਂ ਦਾ ਜਿਹੜਾ ਧਰ ਲੈ ਮਾਨ ਸਾਹਿਬ ਪਹਿਲੇ ਦਿਨ ਹੀ ਆ ਕਿਸੇ ਨੇ ਕੁਸਚਨ ਚੱਕਿਆ ਵੀ 2500 ਰੁਪਏ ਦੀ ਸਕੀਮ ਚੱਲੂ ਨਹੀਂ ਕੀਤੀ ਪਈ ਜੀ ਦੇਖੋ ਪਤਾ ਕੀ ਹੈ ਚੱਲਦਾ ਰਹਿੰਦਾ ਜੀ ਕਿਉਂਕਿ ਅਸੀਂ ਆਪਣਾ ਵਿਪਖਸ਼ ਦਾ ਜਿਹੜਾ ਰੋਲ ਲੰਭਾ ਤੇ ਲੋਕਾਂ ਦਾ ਅਤਵਾ ਸਿਰ ਨੱਕ ਵਿਪਖਸ਼ ਦਾ ਇਹੀ ਹੁੰਦਾ ਕਿ ਕਟਕਟ ਸਾਰਥਿਕ ਲੋਕਣ ਬੈਸਿਕ ਪਰਸਨਲ ਵਿਜਕ ਬੈਸਿਕ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ ਉਹ ਨਹੀਂ ਵੀ ਤੜਕੀ ਉੱਠ ਕੇ ਬਸ ਗਾਲ੍ਹਾਂ ਕੱਢਣ ਲੱਗ ਜਾਣੀਆਂ ਉਹ ਸਾਡਾ ਕੰਮ ਨਹੀਂ ਹੈ ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ 2017 ਤੋਂ 2022 ਅਸੀਂ ਆਪਣਾ ਰੋਲ ਜਿਹੜਾ ਚਾਹੇ ਉਹ ਵਿਧਾਨ ਸਭਾ ਹੋਵੇ ਚਾਹੇ ਸੜਕਾ ਹੋਵੇ ਅਸੀਂ ਆਪਣਾ ਰੋਲ ਜਿਹੜਾ ਅਦਾਵਾਂਗੇ ਸਰਕਾਰਾਂ ਨੇ ਦਿੱਤੀ ਵੀ ਸਰਕਾਰਾਂ ਨਾਲ ਕੁਝ ਕਰਨੀ ਹੈ ਜਵਾਲੇ ਤੋਂ ਮੁੱਕ ਨਹੀਂ ਆਸੀ ਇਹਦਾ ਉਹ ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਉਪਰ ਜਿਹੜੇ ਇਲਾਕੇ ਦੇ ਸਰ ਜਿਹੜੇ ਸਮਾਰ ਜ਼ੀਰੋ ਲੇਬਲ ਤੇ ਪਾਣੀ ਆਇਆ ਸਾ 3000 ਰੁਪਏ ਪ੍ਰਤੀ ਇਕੜ ਫਸਲ ਖਰਾਬ ਹੋਈ ਜਾ ਉਹ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵ ਦਾ ਇਲਾਕਾ ਕੋ ਉਤਰੀ ਦਾ ਜਾਗਰਣ ਹੋਏ ਕੋਈ ਏਰੀਆ ਪਹਿਲਾਂ ਦੇਖੋ ਪਹਿਲਾਂ ਵੀ ਸੇਮ ਵਾਲਾ ਹੀ ਏਰੀਆ ਕੋਈ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ ਅਸੀਂ ਆ ਗਏ ਅੱਗੇ ਉਹ ਸੱਚੇ ਮੁਕਸਬੇ ਇਲਾਕੇ ਨੂੰ ਪ੍ਰਕਾਸ਼ ਦੀ ਲੱਗੇ ਹੈ ਨਾ ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਉੱਪਰ ਕਰਾਂਗੇ ਨਾ ਕੋਈ ਵੀ ਇਹ ਆ ਜਿਹੜਾ ਏਰੀਆ ਸਾਡਾ ਇਨੂੰ ਜੇ ਲੁਕ ਕੇ ਉਹ ਫਰੇਮ ਕਰਕੇ ਪ੍ਰਭਾਵਿਤ ਹੋਈਏ ਫਸਲ ਤਾਂ ਨਹੀਂ 200 ਪਰ ਕਹਿਣ ਦਾ ਮਾਮਲਾ ਮੰਤਰਿਕ ਪ੍ਰਸ਼ਾਸਨ ਦਾ ਆਪਾ ਫਾਇੰਡਿੰਗ ਲੇਕਿਨ ਪਾਲ ਖੜੇ ਹੋ ਰਹੇ ਨੇ ਕਿ ਕਿ ਇਹ ਕਿੰਨੀ ਸਾਰੀ ਬਾਤ ਕੋਲ ਹੈ ਕਿ ਉਹ ਕਾਗਜ਼ਾਂ ਦੇ ਨਹੀਂ ਨਹੀਂ ਉਹ ਤਾਂ ਪਹਿਲਾਂ ਤੋਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ ਚੋੜੇ ਉਹ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ ਹੈ ਗੱਲ ਤਾਂ ਬਸ ਵੇਸੇ ਨਾਂ ਦੇ ਸੀ ਹਨਾ ਕੋਈ ਸਟਾਫ ਨਹੀਂ ਸੀ ਕੋਈ ਆਫਿਸ ਨਹੀਂ ਸੀ ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਖੱਲੇ ਕੋਈ ਬਿਊਰੋਕ੍ਰੇਸੀ ਚ ਸੁਧਾਰ ਨਹੀਂ ਹੋ ਰਿਹਾ ਜਾਂ ਕੋਈ ਤੁਸੀਂ ਉਹ ਉਹ ਡਿਪਾਰਟਮੈਂਟ ਕਿਉਂਕਿ ਦੋ ਡਿਪਾਰਟਮੈਂਟ ਨੇ ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹਰਣਾ ਕੋਲੇ ਹੈ ਨਾ ਇੱਕ ਪ੍ਰਸ਼ਾਸ਼ਕੀ ਸੋ ਉਹਨ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ। ਅਸੀਂ ਉਹਨੂੰ ਕਾਫਰ ਕਰਦੇ ਹਾਂ। ਹੋਰ ਕਿੱਦਾਂ ਹਨ ਵੀ ਕੰਪਨੀ ਚ ਲਿਜੋ ਰਹੇ ਹੈ। ਹੋਰ ਜਿਹੜੇ ਬਾਹਰ ਤੋਂ ਵੀ ਬਾਹਰ ਨੇ। ਕੁਝ ਕੁਝ ਐਸੇ ਵੀ ਨੇ ਜਿਨ੍ਹਾਂ ਨੂੰ ਕੱਟੇ ਕਰਨ ਦੀ ਲੋੜ ਹੈ। ਮਤਲਬ ਕੰਮ ਉਹ ਹੀ ਹੈ ਪਰ ਵਿਭਾਗ ਟਿੰਕ ਨਹੀਂ। ਉਧਰ ਉਹ ਫਾਈਲ ਪੇ ਜਿੰਨੇ ਉਸਦੇ ਪਾਸੇ ਉਧਰ ਉਸਦੇ ਪਾਸੇ ਨੂੰ ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਟਾਖ ਵੀ ਉਹਨਾਂ ਦਾ ਕਿਤੇ ਘਟੇ ਨਾ ਆ ਪਰ ਇਹ ਕੋ ਜਗ੍ਹਾ ਤੇ ਇੱਕ ਕੰਮ ਹੋਵੇ ਤਾਂ ਕਿ ਤੇਜ਼ੀ ਆ ਦੇ ਇਸ ਤੇ ਕੋਈ ਜਿਹੜਾ ਇਰੀਗੇਸ਼ਨ ਹੈ ਉਹ ਉਹ ਵੀ ਪਾਣੀ ਨਾਲ ਸੰਬੰਧਤ ਹੈ ਸੋਇਲ ਕਨ ਸਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਤ ਹੈ ਹੈਨਾ ਤੇ ਜਿਹੜਾ ਇੱਕ ਜਿਹੜੇ ਡਰੇਨੇਜ ਭਾਗ ਉਹ ਵੀ ਪਾਣੀ ਨਾਲ ਸੋਲਦਾ ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਦਰ ਨਹੀਂ ਆਉਂਦਾ ਉਹਦੇ ਅੰਦਰ ਉਹ ਕਹਿੰਦੇ ਨੇ ਇਹ ਕੱਤੀਆਂ ਸਾਡੇ ਅੰਦਰ ਨਹੀਂ ਆਉਂਦੀ ਸਾਡੇ ਅੰਦਰ ਸੂਏ ਆਉਂਦੇ ਨੇ ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਹੁੰਦੀਆਂ ਨੇ ਸੋ ਇਹ ਇਹਦਾ ਸੀ ਕਰ ਰਹੇ ਆ ਕਿ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ ਚ ਇੱਕ ਕੋ ਬਿਲਡਿੰਗ ਚ ਹੋਵੇ ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫਿਰ ਇੱਧਰ ਨੂੰ ਚੱਲ ਗਿਆ ਇੱਧਰ ਨੂੰ ਕਰ ਗਿਆ ਉਹ ਘਟੇ ਤੇ ਕੰਮ ਸੀ ਅਮਰੀਕਾ ਦੇ ਰਾਸ਼ਟਰਪਤੀ ਤਾਂ ਉਹਦਾ ਨਾਂ ਪਹਿਲਵਾੜਿਆ ਸੀ 11 ਕਿਲੋਮੀਟਰ ਦਾ ਏਰੀਆ ਹੈ ਜਿੱਥੇ ਮਿਲਿਆ ਉਹ ਬਰੰਦਾਜ਼ ਹਾਲੇ ਅਮਰੀਕਾ ਦਾ ਖਿਆਲ ਅਮਰੀਕਾ ਦੇ ਰਾਸ਼ਟਰਪਤੀ ਨੇ ਟ੍ਰੰਪ ਨੇ ਕਿਹਾ ਕਿ ਹੁਣ ਇਸ ਤਰੀਪੇ ਦੇ ਦੇਸ਼ ਦੇ ਵਿੱਚ ਜਹਾਜ਼ ਉਹਨਾਂ ਨੂੰ ਮੈਕਸੀਕੋ ਜਾਂ ਉੱਥੇ ਭੇਜਾਂਗੇ ਜੀ ਜਵਾਏ ਦੀ ਇਸ ਸਪੈਸ ਬਿਲਕੁਲ ਪਹਿਲੀ ਗੱਲ ਤਾਂ ਇਹ ਹੈ ਕਿ ਜੀ ਜੀ ਛੋਟੇ ਛੋਟੇ ਮੁਲਕ ਆਪਣਾ ਜਹਾਜ਼ ਭੇਜ ਕੇ ਆਪਣੇ ਸਿਟੀਜ਼ਨ ਨੂੰ ਬੁਲਾ ਰਹੇ ਨੇ ਤੇ ਸਾਨੂੰ ਸਰਕਾਰ ਸਾਡਾ ਸਾਡੇ ਜਹਾਜ਼ ਵਿੱਚ ਵੀ ਆਪਣੇ ਜਿਹੜੇ ਸਿੱਟੀਆਂਾਂ ਦੀ ਟ੍ਰਾਂਸਪੋਰਟੇਸ਼ਨ ਹੋ ਰਹੀ ਸੀ ਉਹਨਾਂ ਨੂੰ ਹੱਥ ਦੇ ਘਾਤ ਲੈ ਕੇ ਤੁਸੀਂ ਕਿਉਂ ਸਟੇਰੀਆਂ ਲਾ ਕੇ ਜਾ ਇੱਥੇ ਫੌਜ ਦੇ ਘਾਤ ਜਾ ਰਹੇ ਹੋ ਨਾਲੇ ਕਿਨੂੰ ਕ੍ਰਾਂਪ ਮੇਰਾ ਦੋਸਤਾਂ ਤੋਂ ਆਹ ਤੁਸੀਂ ਗਿਫਟ ਲੈ ਰਹੇ ਹੋ ਪਰ ਵੀ ਨਾਮਾ ਜਿਹੜੇ ਗਲਤ ਘੇੜੋ ਕੇ ਬਾਹਰ ਚਲੇ ਜਾਂਦੇ ਨੇ ਉਹਨਾਂ ਬਾਰੇ ਵੀ ਤੁਸੀਂ ਹਾਂਜੀ ਮੇਰੇ ਗਲਤ ਘੇੜੋ ਕੇ ਹਨ ਇਹ ਮੈਂ ਕਹਿੰਦਾ ਹਾਂ ਉਹ ਕਹਿੰਦੇ ਨੌਜਵਾਨਾਂ ਨੂੰ ਵੀ ਇੱਕ ਚਾਂਸ ਮਿਲਦਾ ਮੇਰੇ ਕੱਲ ਹੀ ਜੀ ਤੁਹਾਨੂੰ ਪਰਸੋ ਲਿਖਤੀ ਪੱਤਰ ਭੇਜਿਆ 495 ਵਿੱਚ ਕੋਸ਼ਿਸ਼ ਕਰ ਤਿੰਨ 4000 ਨੌਕਰੀਆਂ ਹੋਰ ਪਿਆਰ ਵਿੱਚ ਇਹ ਆਈਵੀ ਨੇ ਉਧਰ ਛੱਡ ਦਿੱਤੀ ਪਰ ਸੋਈ ਜਿਹੜਾ ਮੈਨੇ ਨਿਯੁਕਤੀ ਪੱਤਰ ਭੰਡੇ ਜੀ ਜੇ 270 ਅਸਿਸਟੈਂਟ ਪ੍ਰੋਫੈਸਰ ਸੀ ਉਹ ਚੁੱਕ ਕਪਲ ਜਿਹੜਾ ਸੀ ਪਤੀ ਪਤਨੀ ਉਹ 1.5 ਸਾਲ ਬਿਨ ਹੀ ਕੈਨੇਡਾ ਰਹਿ ਗਿਆ ਉਹ ਵਾਪਸ ਆ ਕੇ ਜਿੱਦ ਸਾਨੂੰ ਲੈਟਰ ਆਜੀ ਬਸ ਸਿੱਖੇ ਪਰ ਉਹ ਵੀ ਤੋਂ ਆਲੂ ਕਰਦੇ ਬਾਹਰ ਵੀਡੀਓ ਪਾਉਂਦੇ ਨੇ ਜਿੰਨੇ ਅਸੀਂ ਆ ਰਹੇ ਸਾਰੇ ਸਿਮ ਕਰਦੇ ਚਲੇ ਜਾਂਦੇ ਉਹ ਤੇ ਗਿਆ ਉਹਨਾਂ ਹੀ ਇੱਕ ਵਾਰੀ ਨਾ ਛੋਟਾ ਹਾਊਸ ਘਰ ਚ ਰਹਿ ਲਿਆ ਹੁਣ ਬੁੱਕਰੀ ਅਗਰ ਮੈਂ ਇੱਕ ਮੇਸ ਘਰ ਚ ਆਵਾਂ ਉਹ ਚਾਹੇ ਮੂਰਲੀ ਗੇਟ ਨਹੀਂ ਆ ਜਾ ਕਿ ਤੁਸੀਂ ਚਾਹੇ ਪਿਛਲੇ ਨਹੀਂ ਲੋਕਾਂ ਨੂੰ ਉੱਥੇ ਪਰ ਨਹੀਂ ਦੇਣਾ ਇਹ ਜਿਹੜਾ ਇੱਕ 3 ਕਰੋੜ ਲੋਕਾਂ ਦਾ ਘਰ ਹੈ ਉਹ ਸੋ ਇਹ ਕੋਈ ਜੇ ਕੋਈ ਅਸੀਂ ਕੋਈ ਕਿਤੇ ਬੜਾ ਥੋੜੀ ਵੀ ਰਾਏ ਚੀਨੀ ਕਰਦੇ ਅਸੀਂ ਜੇ ਕੋਈ ਪਰਚਾ ਹੋਊਗਾ ਕਿਸੇ ਤੇ ਤਾਂ ਸੀਨ ਦਿੱਤੇ ਤੇ ਉਹਦੇ ਨਾਲ ਉਹਦੇ ਨਾਮ ਦੇ ਨਾਲ ਪਾਰਟੀ ਕਿਹੜੀ ਦਿੱਤੀ ਅਸੀਂ ਆਪਣੇ ਆਪ ਨੇ ਤੇ ਹੀ ਹਰ ਚੀਜ਼ ਕੀਤੀ ਤੇ ਪ੍ਰੈਸ ਕਰਕੇ ਇਹ ਬਖਲਾਹਾ ਕਰਾਉਂਦੀ ਹੋਰ ਕਰ ਦਿੱਤਾ ਠੀਕ ਹੈ ਮੰਨ ਸਰ